ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਅੱਠਵੀਂ ਨਿਸ਼ਾਨੀ ਸ਼ੁਰੂ ਕਰਨ ਲੱਗੇ ਹਾਂ ਅੱਗੇ। ਸ਼ਰਧਾ ਦੀ ਅਠਵੀਂ ਨਿਸ਼ਾਨੀ। ਜਿਸ ਨੂੰ ਸ਼ਰਧਾ ਦੀ ਦਾਤ ਮਿਲ ਜਾਵੇ, ਉਸ ਨੂੰ ਇਕਾਂਤ ਵਿੱਚ ਜੁੜਨ ਦੀ ਭੁੱਖ ਲੱਗਣੀ ਸ਼ੁਰੂ ਹੋ ਜਾਂਦੀ ਹੈ। ਇਕੱਲੇ ਬੈਠ ਕੇ ਜਿਸ ਜਗ੍ਹਾ 'ਤੇ ਬਾਣੀ ਪੜ੍ਹ ਰਹੇ ਹੁੰਦੇ ਹੋ, ਨਾਮ ਜਪ ਰਹੇ ਹੁੰਦੇ ਹੋ, ਉੱਥੇ ਵੀ ਲਹਿਰਾਂ ਪਹੁੰਚ ਰਹੀਆਂ ਹੁੰਦੀਆਂ ਹਨ, ਜਿਸ ਕਾਰਨ ਮਨ ਸਹਿਜ ਸੁਭਾਅ ਹੀ ਜੁੜ ਜਾਂਦਾ ਹੈ। ਅੰਮ੍ਰਿਤ ਵੇਲੇ ਸਾਰੇ ਬ੍ਰਹਿਮੰਡਾਂ ਵਿੱਚ ਪੂਰਨ ਸ਼ਾਂਤੀ ਤੇ ਖਾਮੋਸ਼ੀ ਹੁੰਦੀ ਹੈ। ਇਸ ਸਮੇਂ ਨੂੰ ਬ੍ਰਹਮ ਸਮਾਂ ਵੀ ਆਖਦੇ ਹਨ। ਇਸ ਦਾ ਬਹੁਤ ਜ਼ਿਆਦਾ ਮਹੱਤਵ ਹੈ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ ਕਿ ਜਿਹੜਾ ਸੂਰਜ ਚੜ੍ਹਨ ਤੋਂ ਡੇਢ ਪਹਿਰ ਭਾਵ 4.5 ਘੰਟੇ ਪਹਿਲਾਂ ਉੱਠ ਕੇ ਇਸ਼ਨਾਨ ਕਰਕੇ ਪਰਮੇਸ਼ਰ ਨਾਲ ਜੁੜਦਾ ਹੈ, ਉਸ ਨੂੰ 1.25 ਮਣ ਸੋਨਾ ਦਾਨ ਕਰਨ ਦਾ ਮਹੱਤਵ ਮਿਲਦਾ ਹੈ। ਜਿਹੜਾ ਸੂਰਜ ਚੜ੍ਹਨ ਤੋਂ 3 ਘੰਟੇ ਪਹਿਲਾਂ ਭਾਵ ਇੱਕ ਪਹਿਰ ਪਹਿਲਾਂ ਉੱਠ ਕੇ ਜੁੜਦਾ ਹੈ, ਉਸ ਨੂੰ 1.25 ਮਣ ਚਾਂਦੀ ਦਾਨ ਕਰਨ ਦਾ ਮਹੱਤਵ ਮਿਲਦਾ ਹੈ। ਜਿਹੜਾ ਅੱਧਾ ਪਹਿਰ ਭਾਵ ਸੂਰਜ ਚੜ੍ਹਨ ਤੋਂ ਡੇਢ ਘੰਟਾ ਪਹਿਲਾਂ ਜਾਗ ਕੇ ਜੁੜਦਾ ਹੈ, ਉਸ ਨੂੰ 1.25 ਮਣ ਤਾਂਬਾ ਦਾਨ ਕਰਨ ਦਾ ਤੇ ਜਿਹੜਾ ਸੂਰਜ ਚੜ੍ਹਨ ਸਮੇਂ ਜਾਗ ਕੇ ਜੁੜਦਾ, ਉਸ ਨੂੰ 1.25 ਮਣ ਦੁੱਧ ਦਾਨ ਕਰਨ ਦਾ ਮਹੱਤਵ ਮਿਲਦਾ। ਜਿਹੜਾ ਸੂਰਜ ਚੜ੍ਹਨ ਤੋਂ ਬਾਅਦ ਜਾਗੇ, ਉਹ ਜਿਤਨਾ ਜੁੜੇਗਾ, ਉਤਨੇ ਹੀ ਆਪਣੇ ਪਾਪਾਂ ਨੂੰ ਧੋ ਲਵੇਗਾ। ਭਾਵ ਕਿ ਅੰਮ੍ਰਿਤ ਵੇਲੇ ਜਾਗ ਕੇ ਇਸ਼ਨਾਨ ਕਰਕੇ ਜੁੜਨ ਦਾ ਆਪ ਹੀ ਇੱਕ ਬਹੁਤ ਵੱਡਾ ਮਹੱਤਵ ਹੈ। ਅੰਮ੍ਰਿਤ ਵੇਲੇ ਤੋਂ ਇਲਾਵਾ ਇਕਾਂਤ ਆਬਾਦੀ ਤੋਂ ਦੂਰ ਕਿਸੇ ਝੀਲ ਜਾਂ ਨਦੀ ਦੇ ਕਿਨਾਰੇ, ਕਿਸੇ ਬਾਗ ਬਗੀਚੇ ਜਾਂ ਬੀਆਬਾਨ ਜੰਗਲ, ਪਹਾੜਾਂ ਦੀਆਂ ਚੋਟੀਆਂ, ਕੰਦਰਾਂ ਵਿੱਚ ਵੀ ਮਿਲ ਸਕਦੀ ਹੈ। ਕੁਦਰਤੀ ਨਜ਼ਾਰਾ, ਪਾਣੀ ਦਾ ਕਿਨਾਰਾ, ਪਹਾੜੀ ਦਾ ਦਾਮਨ, ਇੰਨੀਆਂ ਜਗ੍ਹਾ 'ਤੇ ਵੀ ਨਾਮ ਜਪਣਾ ਬੜਾ ਲਾਭਦਾਇਕ ਸਾਬਤ ਹੁੰਦਾ ਹੈ। ਪਰ ਸਾਡਾ ਧਰਮ ਗ੍ਰਹਿਸਤ ਪ੍ਰਧਾਨ ਹੈ। ਐਸੀ ਇਕਾਂਤ ਅਸੀਂ ਥੋੜ੍ਹੇ ਸਮੇਂ ਲਈ ਤਾਂ ਮਾਣ ਸਕਦੇ ਹਾਂ, ਪਰ ਇੱਕ ਗ੍ਰਹਿਸਤੀ ਲਈ ਇਹ ਰੋਜ਼ ਦਾ ਸੰਭਵ ਨਹੀਂ ਕਿ ਇਹਨਾਂ ਸਥਾਨਾਂ 'ਤੇ ਜਾ ਕੇ ਸਮਾਧੀ ਲੀਨ ਹੋ ਜਾਵੇ। ਇੱਕ ਗ੍ਰਹਿਸਤੀ ਲਈ ਇਹੀ ਉੱਤਮ ਰਸਤਾ ਹੈ ਕਿ ਉਹ ਆਪਣੇ ਘਰ ਵਿੱਚ ਹੀ ਇੱਕ ਐਸਾ ਕਮਰਾ ਵੱਖਰਾ ਰੱਖੇ, ਜਿੱਥੇ ਭਜਨ ਬੰਦਗੀ ਕੀਤੀ ਜਾ ਸਕੇ। ਇਸ ਕਮਰੇ ਵਿੱਚ ਜੇ ਗੁਰੂ ਸਾਹਿਬ ਪ੍ਰਕਾਸ਼ ਹੋ ਸਕੇ ਤਾਂ ਸਭ ਤੋਂ ਵਧੀਆ ਹੈ ਤੇ ਜੇ ਕਿਸੇ ਕਾਰਨ ਵਸ ਨਾ ਸੰਭਵ ਹੋਵੇ ਤਾਂ ਭਾਵੇਂ ਸੁੱਚੀ ਚਾਦਰ ਦਾ ਆਸਣ ਵਿਛਾ ਕੇ ਗੁਰੂ ਸਾਹਿਬ ਦਾ ਸਰੂਪ ਹੀ ਰੱਖ ਲਵੋ ਜਾਂ ਸਰਬ ਲੋਹ ਦੇ ਸ਼ਸਤਰਾਂ ਦਾ ਆਸਣ ਲਾ ਲਵੋ। ਪਰ ਇੱਕ ਗੱਲ ਦਾ ਧਿਆਨ ਰੱਖੋ ਕਿ ਇਸ ਕਮਰੇ ਵਿੱਚ ਪੂਜਾ ਪਾਠ, ਬੰਦਗੀ, ਸਿਮਰਨ ਤੋਂ ਇਲਾਵਾ ਹੋਰ ਕੁਝ ਨਾ ਹੋਵੇ। ਜਦੋਂ ਵੀ ਸਿਮਰਨ ਦੀ ਇੱਛਾ ਹੋਵੇ ਜਾਂ ਇੱਕ ਖਾਸ ਨਿਸ਼ਚਿਤ ਸਮੇਂ 'ਤੇ ਉਸ ਕਮਰੇ ਵਿੱਚ ਬੈਠ ਕੇ ਬਾਣੀ ਪੜ੍ਹੋ, ਸਿਮਰਨ ਕਰੋ। ਤੁਸੀਂ ਆਪ ਵੀ ਇਹ ਚੀਜ਼ਾਂ ਮਹਿਸੂਸ ਕਰੋਗੇ ਕਿ ਜਦੋਂ ਇਸ ਤਰ੍ਹਾਂ ਦਾ ਇੱਕ ਖਾਸ ਕਮਰੇ ਵਿੱਚ ਨਾਮ ਜਪਦਿਆਂ ਤੁਹਾਨੂੰ ਕੁਝ ਸਮਾਂ ਬੀਤ ਜਾਵੇਗਾ ਤਾਂ ਫਿਰ ਉਸ ਕਮਰੇ ਵਿੱਚ ਜਦੋਂ ਤੁਸੀਂ ਦਾਖਲ ਹੋਵੋਗੇ, ਤੁਹਾਡੇ ਮਨ ਨੂੰ ਸ਼ਾਂਤੀ ਮਿਲੇਗੀ। ਦਾਸ ਨੇ ਰਘਬੀਰ ਸਿੰਘ ਦਾ ਇਸ ਬਾਰੇ ਅਨੁਭਵ ਪੜ੍ਹਿਆ ਹੈ। ਇਸ ਦਾ ਜ਼ਿਕਰ ਉਸ ਨੇ ਬੰਦਗੀਨਾਮਾ ਪੁਸਤਕ ਵਿੱਚ ਕੀਤਾ ਹੈ। ਉਹ ਲਿਖਦੇ ਹਨ ਕਿ ਮੈਨੂੰ ਆਪਣੇ ਪੂਜਾ ਦੇ ਕਮਰੇ ਵਿੱਚ ਇੱਕ ਅਜੀਬ ਜਿਹੀ ਕਸ਼ਿਸ਼ ਮਹਿਸੂਸ ਹੁੰਦੀ ਹੈ। ਮੈਨੂੰ ਇਹ ਕਮਰਾ ਘਰ ਦੇ ਸਾਰੇ ਕਮਰਿਆਂ ਨਾਲੋਂ ਚੰਗਾ ਤੇ ਪਿਆਰਾ ਲੱਗਦਾ। ਉਹ ਆਪਣਾ ਅਨੁਭਵ ਲਿਖਦੇ ਹਨ ਕਿ ਮੇਰੀ ਵੱਡੀ ਮੁਸ਼ਕਲ ਤੇ ਪਰੇਸ਼ਾਨੀ ਇਸ ਕਮਰੇ ਵਿੱਚ ਦਾਖਲ ਹੁੰਦਿਆਂ ਜਾਂ ਫਿਰ ਕੁਝ ਸਮੇਂ ਬੈਠਣ ਤੋਂ ਬਾਅਦ ਗਾਇਬ ਹੋ ਜਾਂਦੀ ਹੈ। ਉਹ ਤਾਂ ਇੱਥੋਂ ਤੱਕ ਲਿਖਦੇ ਕਿ ਮੈਂ ਤਾਂ ਇਸ ਕਮਰੇ ਨੂੰ ਤੀਰਥ ਸਮਝਦਾ ਹਾਂ, ਜਿੱਥੇ ਰੋਜ਼ ਮੇਰੇ ਮਨ ਦੀ ਮੈਲ ਉਤਰਦੀ ਤੇ ਮਨ ਨੂੰ ਇਲਾਹੀ ਰੰਗਣਾ ਚੜ੍ਹਦੀ। ਪੱਕੀ ਗੱਲ ਹੈ ਕਿ ਕੋਈ ਬੰਦਗੀ ਵਾਲਾ ਸਥਾਨ ਹੋਵੇ ਜਾਂ ਉੱਥੇ ਮਨ ਜ਼ਿਆਦਾ ਜੁੜਦਾ ਹੈ। ਪਾਉਂਟਾ ਸਾਹਿਬ ਜੇ ਤੁਸੀਂ ਗਏ ਹੋਵੋ ਤੇ ਸ਼ਾਇਦ ਉੱਥੇ ਦਰਸ਼ਨ ਕੀਤੇ ਹੋਣ, ਜੇ ਨਹੀਂ ਤਾਂ ਕਦੀ ਜਾਵੋ ਤਾਂ ਜ਼ਰੂਰ ਦਰਸ਼ਨ ਕਰਿਓ। ਉੱਥੇ ਪਾਉਂਟਾ ਸਾਹਿਬ ਵਿਖੇ ਇੱਕ ਸਥਾਨ ਹੈ ਕਿਰਪਾਲ ਸ਼ਿਲਾ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਇੱਕ ਤਪੀਸਰ ਹੋਇਆ ਹੈ। ਉਸ ਨੇ ਉਸ ਸ਼ਿਲਾ ਪੱਥਰ 'ਤੇ ਬੈਠ ਕੇ ਬਹੁਤ ਬੰਦਗੀ ਕੀਤੀ ਸੀ। ਇਤਨੀ ਜ਼ਿਆਦਾ ਬੰਦਗੀ ਕਿ ਜਿਸ ਪੱਥਰ 'ਤੇ ਬੈਠ ਕੇ ਉਸ ਨੇ ਤਪ ਕੀਤਾ, ਉਹ ਪੱਥਰ 'ਤੇ ਵੀ ਉਸ ਦੀ ਚੌਂਕੜੀ ਤੇ ਗੋਡਿਆਂ ਦੇ ਨਿਸ਼ਾਨ ਹਨ। ਉੱਥੇ ਹੇਠਾਂ ਜਾ ਕੇ ਇੱਕ ਬਹੁਤ ਵੱਡਾ ਪੱਥਰ ਹੈ। ਉਸ ਜਗ੍ਹਾ 'ਤੇ ਤੁਸੀਂ ਜਾ ਕੇ 5 ਮਿੰਟ ਵੀ ਬੈਠ ਜਾਵੋ, ਚਿੱਤ ਨਹੀਂ ਕਰੇਗਾ ਉੱਠਣ ਨੂੰ, ਤੇ ਪਾਪੀ ਤੋਂ ਪਾਪੀ ਮਨ ਵੀ ਇਹੀ ਕਹੇਗਾ ਕਿ ਚਿੱਤ ਨਹੀਂ ਕਰਦਾ ਉੱਠਣ 'ਤੇ। ਦਾਸ ਦਾ ਇਹ ਜ਼ਿਕਰ ਲਿਖਣ ਤੋਂ ਭਾਵ ਹੈ ਕਿ ਜਿਸ ਸਥਾਨ 'ਤੇ ਜਿੰਨੀ ਵੱਧ ਬੰਦਗੀ ਕੀਤੀ ਜਾਵੇ, ਉੱਥੇ ਮਨ ਬਹੁਤ ਜੁੜਦਾ ਹੈ, ਰੰਗ ਚੜ੍ਹਦਾ ਹੈ ਨਾਮ ਦਾ। ਥੜਾ ਸਾਹਿਬ ਜਾਂਦੇ ਹੋ ਹਰਿਮੰਦਰ ਸਾਹਿਬ ਵਿਖੇ, ਉੱਥੇ ਜੋ ਹੇਠਾਂ ਭੋਰਾ ਸਾਹਿਬ ਬਣਿਆ ਹੈ, ਕਦੀ ਬੈਠ ਕੇ ਵੇਖੋ 5 ਮਿੰਟ, ਕਿੰਨੀ ਮਨ ਨੂੰ ਸ਼ਾਂਤੀ ਮਿਲਦੀ ਹੈ, ਕਿਉਂਕਿ ਜਿੱਥੇ ਇਕਾਂਤ ਹੈ ਉੱਥੇ ਮਨ ਸ਼ਾਂਤ ਹੋਵੇਗਾ। ਦਾਸ ਨੂੰ ਇੱਕ ਵਾਰ ਕਿਸੇ ਨੇ ਸਵਾਲ ਕੀਤਾ ਕਿ ਅੰਮ੍ਰਿਤ ਵੇਲੇ ਕਿੰਨੇ ਵਜੇ ਹੁੰਦਾ? ਹੁਣ ਜੇ ਟਾਈਮ ਦੇ ਹਿਸਾਬ ਨਾਲ ਵੇਖੀਏ ਤਾਂ ਇਹੀ ਕਹਾਂਗੇ ਕਿ ਰਾਤ ਦੇ 1-2 ਵਜੇ, 3-4 ਵਜੇ। ਪਰ ਇੱਥੇ ਇੱਕ ਗੱਲ ਯਾਦ ਰੱਖਿਓ, ਅੰਮ੍ਰਿਤ ਵੇਲਾ ਉੱਠਣ ਦੇ ਨਾਲ ਨਾਲ ਜੁੜਨਾ ਵੀ ਜ਼ਰੂਰੀ ਹੈ। ਮੰਨ ਲਵੋ ਜੇ ਕੋਈ 3-4 ਵਜੇ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਗਿਆ, ਪਰ ਅੰਦਰ ਬੈਠ ਕੇ ਕੀਰਤਨ ਵਿੱਚ ਜੁੜਨ ਦੀ ਬਜਾਏ ਜੇ ਉਹ ਆਪਣਾ ਕੀਮਤੀ ਸਮਾਂ ਬਾਹਰ ਗੱਲਾਂ ਮਾਰਨ ਵਿੱਚ ਜਾਂ ਚਾਹ ਪੀਣ ਵਿੱਚ ਗੁਆ ਗਿਆ, ਤਾਂ ਉਸ ਦਾ ਅੰਮ੍ਰਿਤ ਵੇਲਾ ਵੀ ਉਸ ਲਈ ਅੰਮ੍ਰਿਤ ਵੇਲਾ ਨਹੀਂ ਬਣ ਸਕਿਆ, ਕਿਉਂਕਿ ਉਹ ਅੰਮ੍ਰਿਤ ਵੇਲੇ ਇਕਾਂਤ ਵਿੱਚ ਜੁੜਿਆ ਨਹੀਂ। ਅੰਮ੍ਰਿਤ ਵੇਲਾ ਤਾਂ ਹੀ ਸਫਲਾ ਹੈ ਜੇ ਇਕਾਂਤ ਵਿੱਚ ਜੁੜੇਗਾ। ਜੇ ਗੁਰੂ ਦੇ ਨਾਲ ਦਿਨੇ ਵੀ ਇਕਾਂਤ ਵਿੱਚ ਜੁੜ ਜਾਵੇ, ਜੇ ਗੁਰੂ ਨਾਲ ਦਿਨੇ ਵੀ ਇਕਾਂਤ ਵਿੱਚ ਜੁੜ ਜਾਵੇ, ਉਸ ਲਈ ਉਸ ਵੇਲੇ ਵੀ ਅੰਮ੍ਰਿਤ ਵੇਲਾ ਬਣ ਜਾਂਦਾ ਹੈ। ਇਕਾਂਤ ਵਿੱਚ ਸੁਰਤ ਜਲਦੀ ਸ਼ਬਦ ਵਿੱਚ ਲਵਲੀਨ ਹੋ ਜਾਂਦੀ ਹੈ। ਦਾਸ ਗੁਰੂ ਦੀ ਕਿਰਪਾ ਨਾਲ ਇਕਾਂਤ ਵਿੱਚ ਜੁੜਨ ਦੇ ਵਿਸ਼ੇ 'ਤੇ ਲਿਖ ਰਿਹਾ ਹੈ ਕਿ ਜੋ ਕੁਝ ਸਮਾਂ ਇਕਾਂਤ ਵਿੱਚ ਗੁਰੂ ਦੇ ਲੇਖੇ ਲਗਾਓਗੇ ਤਾਂ ਤੁਹਾਡੀ ਝੋਲੀ ਵਿੱਚ ਬਹੁਤ ਵੱਡੀਆਂ ਪ੍ਰਾਪਤੀਆਂ ਪੈਣਗੀਆਂ, ਤੁਹਾਡੇ 'ਤੇ ਗੁਰੂ ਦੀਆਂ ਬਹੁਤ ਬਖਸ਼ਿਸ਼ਾਂ ਹੋਣਗੀਆਂ, ਸ਼ਾਇਦ ਦਾਤਾਂ ਵੰਡਣ ਵਾਲੇ ਵੀ ਬਣ ਜਾਓ। ਇਹੋ ਜਿਹਾ ਵੀ ਕਈ ਸਰੀਰ ਹੁੰਦੇ, ਬੜੇ ਬੜੇ ਵੱਡੇ ਪ੍ਰਧਾਨ ਬਣੇ ਬੈਠੇ, ਪਰ ਇਕਾਂਤ ਵਿੱਚ ਜੁੜਨ ਦੀ ਕਮਾਈ ਉਹਨਾਂ ਦੀ ਨਿੱਕੇ ਪੈਸੇ ਦੀ ਨਹੀਂ। ਪ੍ਰਾਣ ਪ੍ਰਧਾਨ ਬਣ ਕੇ ਜੇ ਕੁਝ ਕਰਦੇ, ਸਭ ਲੋਕਾਂ ਦੇ ਦਿਖਾਵੇ ਦੇ ਲਈ, ਆਪਣੀ ਵਾਹ ਵਾਹ ਦੇ ਲਈ। ਦਾਸ ਨੂੰ ਇੱਕ ਵਾਰ ਐਸਾ ਹੀ ਇੱਕ ਫਕੀਰ ਮਿਲਿਆ। ਦਾੜ੍ਹਾ ਖੁੱਲ੍ਹਾ, ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ, ਸ਼ਕਲ ਸੂਰਤ ਤੋਂ, ਲਿਬਾਸ ਤੋਂ ਬੜਾ ਗਿਆਨੀ ਪਿਆ ਲੱਗੇ। ਦਾਸ ਨੂੰ ਕਹਿੰਦਾ ਕਿ ਅਸੀਂ ਸਾਲ ਵਿੱਚ ਚਾਰ ਵਾਰੀ ਕੀਰਤਨ ਦਰਬਾਰ ਕਰਾਉਂਦੇ ਹਾਂ, ਚਾਰ ਗੁਰਪੁਰਬ ਮਨਾਉਂਦੇ ਹਾਂ। ਦਾਸ ਨੇ ਆਖਿਆ, ਮੁਬਾਰਕ, ਗੁਰੂ ਜੀ ਸਾਹਿਬ ਦੇ ਪੁਰਬ ਮਨਾਉਣੇ ਬੜੀ ਚੰਗੀ ਗੱਲ ਹੈ, ਬੜੀ ਹਿੰਮਤ ਹੈ ਤੇਰੀ। ਇਲਾਕੇ ਵਿੱਚੋਂ ਤਾਂ ਜਾ ਕੇ ਮਾਇਆ ਇਕੱਠੀ ਕਰਨੀ, ਰਾਗੀ ਜਥਿਆਂ ਦਾ ਇੰਤਜ਼ਾਮ ਕਰਨਾ, ਹੋਰ ਵੀ ਕਈ ਤਰ੍ਹਾਂ ਦੇ ਇੰਤਜ਼ਾਮ ਕਰਨੇ, ਸਜਾਵਟ ਵਗੈਰਾ ਵੀ ਕਰਵਾਉਣੀ, ਸੰਗਤਾਂ ਦੀਆਂ ਸਹੂਲਤਾਂ ਲਈ ਕਈ ਤਰ੍ਹਾਂ ਦੇ ਇੰਤਜ਼ਾਮ। ਭਾਈ, ਬਹੁਤ ਹਿੰਮਤ ਦਾ ਅਤੇ ਸ਼ਲਾਘਾ ਦਾ ਕੰਮ ਹੈ। ਪਰ ਇੱਕ ਗੱਲ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਸੱਚ ਦੱਸੀਂ ਕਿ ਕੀ ਤੂੰ ਜਿਨ੍ਹਾਂ ਦੇ ਪੁਰਬ ਮਨਾਉਂਦਾ, ਉਹਨਾਂ ਦੇ ਚਰਨਾਂ ਵਿੱਚ ਇਕੱਲਾ ਬੈਠ ਕੇ ਜੁੜਦਾ ਵੀ ਹੈ? ਰੋਜ਼ ਨੇਮ ਨਾਲ ਕਿੰਨਾ ਸਮਾਂ ਇਕਾਂਤ ਵਿੱਚ ਗੁਰੂ ਸਾਹਿਬ ਦੇ ਲੇਖੇ ਲਾਉਂਦਾ? ਗੁਰੂ ਪਿਆਰਿਓ, ਉਹ ਪ੍ਰਧਾਨ ਬੜਾ ਹੈਰਾਨ ਹੋ ਕੇ ਦਾਸ ਦੇ ਮੂੰਹ ਵੱਲ ਦੇਖਣ ਲੱਗਾ ਅਤੇ ਕਹਿੰਦਾ ਹੈ ਕਿ ਇਕੱਲਿਆਂ ਜੁੜਨ ਦਾ ਕੀ ਹੁੰਦਾ? ਦਾਸ ਨੇ ਕਿਹਾ, ਜੇ ਤੂੰ ਇਕੱਲਿਆਂ ਬੈਠ ਕੇ ਗੁਰੂ ਦੇ ਚਰਨਾਂ ਨਾਲ ਹੀ ਨਹੀਂ ਜੁੜਦਾ ਤਾਂ ਤੂੰ ਅਜੇ ਸਿਰਫ ਕੱਚੀ ਕਲਾਸ ਵਿੱਚ ਬੈਠਾ। ਤੇਰੀ ਭਗਤੀ ਸਿਰਫ ਇੱਕ ਲੋਕ ਵਿਖਾਵਾ ਹੈ। ਇਹ ਜੋ ਸਾਲ ਵਿੱਚ ਬੜੇ ਵੱਡੇ ਚਾਰ ਕੀਰਤਨ ਦਰਬਾਰ ਮਨਾਉਂਦਾ ਹੈ, ਇਹ ਸਿਰਫ ਆਪਣੀ ਵਾਹ ਵਾਹ ਦੀ ਖਾਤਰ, ਸੋਭਾ ਦੀ ਖਾਤਰ, ਵਡਿਆਈ ਦੀ ਖਾਤਰ। ਜਦੋਂ ਇਕੱਲਿਆਂ ਬੈਠ ਕੇ ਇਕਾਂਤ ਵਿੱਚ ਕਮਾਈ ਕਰੇਂਗਾ, ਗੁਰੂ ਦੇ ਚਰਨਾਂ ਨਾਲ ਜੁੜੇਗਾ, ਰੋਜ਼ ਇਕਾਂਤ ਵਿੱਚ ਕੁਝ ਸਮਾਂ ਗੁਰੂ ਦੇ ਲੇਖੇ ਲਗਾਵੇਂਗਾ ਤਾਂ ਤੇਰਾ ਗੁਰਪੁਰਬ ਮਨਾਉਣ ਨੂੰ ਵੀ ਰੰਗ ਲੱਗ ਜਾਵੇਗਾ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਜਿੱਥੇ ਦੀਵਾਨਾਂ ਵਿੱਚ ਜਾਂਦੇ ਰਹੇ, ਇਕੱਠ ਵਿੱਚ ਜਾਂਦੇ ਰਹੇ, ਪ੍ਰਚਾਰ ਕਰਦੇ ਰਹੇ, ਉੱਥੇ ਤਕਰੀਬਨ 26 ਸਾਲ ਭੋਰਿਆਂ ਵਿੱਚ ਬੈਠ ਕੇ ਇਕਾਂਤ ਵਿੱਚ ਕਮਾਈਆਂ ਵੀ ਕੀਤੀਆਂ। ਹੁਣ ਤੁਸੀਂ ਸੋਚੋ ਕਿ ਕੋਈ ਕੀਰਤਨੀਆ ਜਾਂ ਕਥਾਵਾਚਕ ਆਪ ਕਮਾਈ ਕਰੇ ਨਾ, ਅੰਮ੍ਰਿਤ ਵੇਲੇ ਬਣਾਏ ਨਾ ਜਪ ਤਪ ਬੰਦਗੀ ਕਰੇ ਨਾ, ਇਕਾਂਤ ਵਿੱਚ ਜੁੜੇ ਨਾ ਤੇ ਲੋਕਾਂ ਨੂੰ ਕਥਾ ਕੀਰਤਨ ਰਾਹੀਂ ਐਸਾ ਕਰਨ ਲਈ ਉਪਦੇਸ਼ ਕਰੀ ਜਾਵੇ, ਫਿਰ ਤਾਂ ਇਹ ਗੱਲ ਬਣ ਜਾਵੇਗੀ। ਅਪਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਹੁਣ ਕੋਈ ਕੀਰਤਨੀਆ ਬਾਜੇ 'ਤੇ ਬੈਠ ਕੇ ਸ਼ਬਦ ਪੜ੍ਹੀ ਜਾਵੇ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਜਾਂ ਪੜ੍ਹੀ ਜਾਵੇ ਕਰ ਇਸ਼ਨਾਨ ਸਿਮਰ ਪ੍ਰਭੂ ਆਪਣਾ, ਤਾਂ ਕੀ ਗੱਲ ਬਣ ਜਾਵੇਗੀ? ਤੇ ਉਹ ਆਪ ਕਈ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸਿਮਰਨ ਵਿੱਚ, ਨਾਮ ਵਿੱਚ, ਵਡਿਆਈ ਵਿੱਚ ਜੁੜਦਾ ਹੋਵੇ ਤਾਂ ਹੀ ਗੱਲ ਬਣੇਗੀ। ਦਾਸ ਦਾ ਇਹ ਵਿਚਾਰ ਤੋਂ ਭਾਵ ਹੈ ਕਿ ਸਾਡੀ ਭਗਤੀ ਨਿਰਾ ਵਿਖਾਵਾ ਨਾ ਹੋਵੇ। ਸਾਡੀ ਭਗਤੀ ਵਿੱਚ ਕੁਝ ਇਹੋ ਜਿਹੇ ਰੰਗ ਵੀ ਹੋਵੇ ਜਿਸ ਨੂੰ ਆਖਦੇ ਹਨ ਛੁਪਿਆ ਹੋਇਆ ਇਕਾਂਤ। ਦੀਵਾਨਾਂ ਵਿੱਚ ਜਾ ਕੇ ਕੀਰਤਨ ਕਰਨਾ, ਕਥਾ ਕੀਰਤਨ ਸੁਣਨਾ, ਇਹ ਵੀ ਭਗਤੀ, ਪਰ ਕੁਝ ਸਮਾਂ ਇਕਾਂਤ ਵਿੱਚ ਗੁਰੂ ਦੇ ਲੇਖੇ ਲਾਉਣਾ ਬਹੁਤ ਜ਼ਰੂਰੀ। ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਦਾ ਕਿਧਰੇ ਜੀਵਨ ਪੜ੍ਹੋ। ਉਹਨਾਂ ਨੇ ਜ਼ਮੀਨ ਦੇ ਥੱਲੇ ਭੋਰੇ ਭੋਰੇ ਬਣਵਾਏ। ਉਸ ਪਿੱਛੋਂ ਇਹੀ ਕਾਰਨ ਸੀ ਕਿ ਉੱਥੇ ਦੁਨੀਆ ਦਾ ਰੌਲਾ ਨਹੀਂ ਹੁੰਦਾ, ਦੁਨੀਆ ਦੇ ਰੌਲੇ ਵਿੱਚ ਜੁੜਨਾ ਔਖਾ ਹੈ। ਭੋਰਾ ਬਣਾਉਣ ਦਾ ਇਹੀ ਮਕਸਦ ਕਿ ਦੁਨੀਆ ਦਾ ਸ਼ੋਰ ਨਾ ਹੋਵੇ, ਇਕਾਂਤ ਵਿੱਚ ਸ਼ਾਂਤ ਵਾਤਾਵਰਨ ਵਿੱਚ ਨਿਰੰਕਾਰ ਨਾਲ ਜੁੜਿਆ ਜਾ ਸਕੇ। ਬਾਬਾ ਨੰਦ ਸਿੰਘ ਜੀ ਕਈ ਸੰਗੀਆਂ ਨੇ ਇਕਾਂਤ ਲੱਭਣ ਲਈ ਆਪਣੇ ਘਰਾਂ ਵਿੱਚ ਹੀ ਭੋਰੇ ਬਣਾਏ ਹਨ। ਦਾਸ ਇਹ ਨਹੀਂ ਕਹਿੰਦਾ ਕਿ ਤੁਸੀਂ ਵੀ ਭੋਰੇ ਬਣਾਓ, ਪਰ ਇਤਨਾ ਜ਼ਰੂਰ ਯਤਨ ਕਰੋ ਕਿ ਗੁਰੂ ਸਾਹਿਬ ਦੇ ਕਮਰੇ ਵਿੱਚ ਕੁਝ ਸਮਾਂ ਇਕਾਂਤ ਵਿੱਚ ਗੁਰੂ ਦੇ ਲੇਖੇ ਲਗਾਓ। ਇਹ ਪਿਆਰ ਦੀ ਨਿਸ਼ਾਨੀ। ਬਾਬਾ ਨੰਦ ਸਿੰਘ ਜੀ ਦਾ ਜੀਵਨ ਪੜ੍ਹਿਆ ਤਾਂ ਪਤਾ ਲੱਗਦਾ ਕਿ ਉਹ ਵੀ ਇਕਾਂਤ ਵਿੱਚ ਜੁੜਦੇ ਸਨ। ਬਾਬਾ ਜੀ ਨੇ ਰਾਤ 12:15 ਵਜੇ ਇਸ਼ਨਾਨ ਕਰਨਾ, 5:30 ਵਜੇ ਤੱਕ ਇਕਾਂਤ ਵਿੱਚ ਅੰਦਰ ਭੋਰੇ ਵਿੱਚ ਜੁੜਨਾ। ਕਿੱਲ ਨੂੰ ਜੇ ਇੱਕ ਸੱਟ ਮਾਰੇ ਤਾਂ ਹੱਥ ਨਾਲ ਵੀ ਉਖੜ ਜਾਂਦਾ, ਹੱਥ ਨਾਲ ਕੋਈ ਵੀ ਕੱਢ ਸਕਦਾ, ਪਰ ਜੇ ਕਿੱਲ ਨੂੰ ਸੱਟ ਜ਼ਿਆਦਾ ਵੱਜ ਜਾਣ ਤਾਂ ਕਿੱਲ ਪੱਕਾ ਹੋ ਜਾਂਦਾ ਹੈ। ਇਸ ਲਈ ਦਾਸ ਕੁਝ ਹੋਰ ਮਿਸਾਲਾਂ ਦੇ ਰਿਹਾ ਤਾਂ ਕਿ ਸਾਨੂੰ ਗਿਆਨ ਹੋ ਜਾਵੇ ਕਿ ਇਕਾਂਤ ਕਿੰਨੀ ਵੱਡੀ ਖੁਰਾਕ, ਇਕਾਂਤ ਵਿੱਚ ਜੁੜਨਾ ਕਿੰਨਾ ਜ਼ਰੂਰੀ। ਪੜ੍ਹੋ ਇਤਿਹਾਸ। ਫਰੀਦ ਦੀ ਮਾਂ ਨੇ ਫਰੀਦ ਨੂੰ ਬੰਦਗੀ ਕਰਨ ਲਈ 12 ਸਾਲ ਵਾਸਤੇ ਜੰਗਲ ਵਿੱਚ ਇਕਾਂਤ ਵਿੱਚ ਜੁੜਨ ਲਈ ਭੇਜਿਆ।
ਭਗਤ ਧਰੂ ਨੂੰ ਵੀ ਉਸ ਦੀ ਮਾਂ ਨੇ ਜੰਗਲ ਵਿੱਚ ਜਾ ਕੇ ਇਕਾਂਤ ਵਿੱਚ ਭਗਤੀ ਕਰਨ ਲਈ ਆਖਿਆ ਸੀ। ਜਦੋਂ ਉਸ ਨੇ ਆਪਣੀ ਮਾਂ ਨੂੰ ਰਾਜ ਪ੍ਰਾਪਤ ਕਰਨ ਦਾ ਰਸਤਾ ਪੁੱਛਿਆ। ਅਸੀਂ ਗੁਰੂ ਸਾਹਿਬ ਦੀ, ਮਹਾਂਪੁਰਸ਼ਾਂ ਦੀ, ਭਗਤਾਂ ਦੀ ਰੀਸ ਤਾਂ ਨਹੀਂ ਕਰ ਸਕਦੇ, ਪਰ ਉਹਨਾਂ ਦਾ ਜੀਵਨ ਪੜ੍ਹ ਕੇ ਉਸ ਤੋਂ ਆਪਣੇ ਲਈ ਸੇਧ ਤਾਂ ਲੈ ਸਕਦੇ ਹਾਂ, ਰਸਤਾ ਤਾਂ ਲੈ ਸਕਦੇ ਹਾਂ। ਦਾਸ ਦਾ ਇਤਨਾ ਕੁ ਇਸ਼ਾਰਾ ਕਿ ਕੁਝ ਸਮੇਂ ਇਕਾਂਤ ਵਿੱਚ ਜੁੜਨਾ ਬਹੁਤ ਜ਼ਰੂਰੀ, ਜਿੱਥੇ ਇੱਕ ਤੁਸੀਂ ਹੋਵੋ ਤੇ ਇੱਕ ਗੁਰੂ ਨਾਨਕ। ਭਾਈ ਗੁਰਦਾਸ ਜੀ ਦੀ ਬਾਣੀ, ਜਿਸ ਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਕਿਹਾ ਜਾਂਦਾ, ਉਸ ਵਿੱਚ ਵੀ ਐਸੀ ਹੀ ਖੁਸ਼ਬੂ ਮਿਲਦੀ। ਕੁਰਬਾਣੀ ਤਿੰਨਾਂ ਗੁਰਸਿੱਖਾਂ, ਪਿਛਲੀ ਰਾਤ ਉੱਠ ਬਹਿੰਦੇ। ਕੁਰਬਾਣੀ ਤਿੰਨਾਂ ਗੁਰਸਿੱਖਾਂ, ਹੋਏ ਇੱਕ ਮਨ ਗੁਰ ਜਾਪ ਜਪੰਦੇ। ਜੇ ਬੇਣੀ ਭਗਤ ਦਾ ਜੀਵਨ ਪੜ੍ਹੋ ਤਾਂ ਉਸ ਦੇ ਜੀਵਨ ਵਿੱਚ ਵੀ ਇਕਾਂਤ ਵਿੱਚ ਜੁੜਨ ਦਾ ਰੰਗ ਸੀ। ਭਾਈ ਗੁਰਦਾਸ ਜੀ ਦੀਆਂ ਇਸ ਬਾਰੇ ਪੰਕਤੀਆਂ ਵੀ ਹਨ। ਗੁਰਮੁਖ ਬੈਣੀ ਭਗਤ ਕਰ ਜਾਏ, ਇਕਾਂਤ ਬਹੇ ਲਿਵ ਲਾਏ। ਪੜ੍ਹੋ ਬੇਣੀ ਭਗਤ ਦਾ ਜੀਵਨ। ਬੇਣੀ ਭਗਤ ਦੇ ਘਰ ਵਿੱਚ ਬਹੁਤ ਗਰੀਬੀ ਸੀ। ਇੱਕ ਦਿਨ ਕੋਈ ਚੰਗਾ ਕਰਮ ਉੱਤੇ ਆ ਗਿਆ। ਨਾਮ ਵਿੱਚ ਰਤੇ ਹੋਏ ਪੂਰਨ ਮਹਾਂਪੁਰਸ਼ਾਂ ਦੀ ਸੰਗਤ ਮਿਲ ਗਈ, ਜਿਵੇਂ ਕਿ ਬਾਣੀ ਵਿੱਚ ਵੀ ਲਿਖਿਆ। ਪੂਰਬ ਕਰਮ ਕਰ ਜਬ ਪ੍ਰਗਟੇ, ਭੇਟਿਓ ਪੁਰਖ ਰਿਸਕ ਬੈਰਾਗੀ। ਬੇਣੀ ਨੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਕਿ ਮੇਰੇ ਘਰ ਵਿੱਚ ਬਹੁਤ ਗਰੀਬੀ, ਕਿਰਪਾ ਕਰੋ, ਮੈਨੂੰ ਕੋਈ ਰਸਤਾ ਬਖਸ਼ੋ। ਮਹਾਂਪੁਰਖਾਂ ਨੇ ਬਚਨ ਕੀਤਾ, ਇਕਾਂਤ ਵਿੱਚ ਬੈਠ ਕੇ ਪਰਮੇਸ਼ਰ ਦੀ ਭਗਤੀ ਕਰ, ਉਹ ਪਰਮੇਸ਼ਰ ਸਭ ਨੂੰ ਰਿਜ਼ਕ ਦਿੰਦਾ ਹੈ, ਤੇਰੇ ਤੇ ਵੀ ਮਿਹਰ ਕਰੇਗਾ। ਆਪੇ ਅੰਦਾਜ਼ਾ ਲਾ ਲਵੋ ਕਿ ਇਕਾਂਤ ਕਿੰਨੀ ਜ਼ਰੂਰੀ। ਮਹਾਂਪੁਰਸ਼ ਇਹ ਵੀ ਤਾਂ ਕਹਿ ਸਕਦੇ ਸੀ ਕਿ ਭਗਤੀ ਕਰਿਆ ਕਰ, ਪਰ ਨਹੀਂ, ਉਹਨਾਂ ਨੇ ਇਕਾਂਤ ਵਿੱਚ ਭਗਤੀ ਕਰਨ ਲਈ ਕਿਹਾ, ਕਿਉਂਕਿ ਇਕਾਂਤ ਵਿੱਚ ਜੁੜਨਾ ਪਰਮੇਸ਼ਰ ਦੇ ਨੇੜੇ ਹੋਣ ਦਾ, ਪਰਮੇਸ਼ਰ ਦੀ ਪ੍ਰਾਪਤੀ ਦਾ ਸਾਧਨ। ਬੇਣੀ ਨੇ ਮਹਾਂਪੁਰਸ਼ਾਂ ਦਾ ਬਚਨ ਕਮਾਇਆ, ਗੁਰੂ ਵੱਲ ਮੁਖ ਕਰਕੇ ਇਕਾਂਤ ਵਿੱਚ ਬੈਠ ਕੇ ਵਾਹਿਗੁਰੂ ਦੀ ਬੰਦਗੀ ਕਰਨੀ ਸ਼ੁਰੂ ਕਰ ਦਿੱਤੀ। ਇਕਾਂਤ ਵਿੱਚ ਜੁੜਨ ਦਾ ਸਦਕਾ ਇੱਕ ਦਿਨ ਪਰਮੇਸ਼ਰ ਨੇ ਆਪਣੇ ਰਾਜੇ ਦੇ ਨੌਕਰ ਦਾ ਰੂਪ ਧਾਰ ਕੇ ਉਸ ਦੇ ਘਰ ਗੱਡਿਆਂ ਦੇ ਗੱਡੇ ਸਮਾਨ ਦੇ ਪਹੁੰਚਾ ਦਿੱਤੇ ਤੇ ਇਕਾਂਤ ਵਿੱਚ ਜੁੜ ਬੈਠੇ ਬੇਣੀ ਭਗਤ ਨੂੰ ਪ੍ਰਤੱਖ ਦਰਸ਼ਨ ਵੀ ਦਿੱਤੇ। ਉਸ ਦੇ ਸਿਰ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਤੇ ਆਖਿਆ, ਤੇਰੀ ਤਪੱਸਿਆ, ਤੇਰੀ ਭਗਤੀ ਥਾਈਂ ਪਈ।
ਥਾਈਂ ਪਈ। ਇਸ਼ਾਰਾ ਲੈਣਾ। ਇਕਾਂਤ ਵਿੱਚ ਬੰਦਗੀ ਕਰਨ ਦਾ ਸਦਕਾ ਮਾਇਆ ਵੀ ਮਿਲ ਗਈ ਤੇ ਪਰਮੇਸ਼ਰ ਦੇ ਪ੍ਰਤੱਖ ਦਰਸ਼ਨ ਵੀ ਪ੍ਰਾਪਤ ਹੋ ਗਏ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਪਹਿਲਾਂ ਫੌਜ ਵਿੱਚ ਨੌਕਰੀ ਕਰਦੇ ਸਨ। ਫੌਜ ਦੀ ਨੌਕਰੀ ਦੇ ਨਾਲ ਨਾਲ ਉਹਨਾਂ ਦਾ ਨੇਮ ਸੀ ਅੰਮ੍ਰਿਤ ਵੇਲੇ 2 ਵਜੇ ਇਸ਼ਨਾਨ ਕਰਕੇ ਮੂਲ ਮੰਤਰ ਦਾ ਜਾਪ ਕਰਨਾ। ਇੱਕ ਵਾਰੀ ਐਸਾ ਮਨ ਜੁੜਿਆ ਕਿ ਪਤਾ ਹੀ ਨਾ ਲੱਗਾ ਕਦੋਂ ਦੁਪਹਿਰ ਹੋ ਗਈ। ਨੌਕਰੀ 'ਤੇ ਵੀ ਸਵੇਰ ਦੀ ਪਰੇਡ ਵਿੱਚ ਸ਼ਾਮਲ ਨਾ ਹੋ ਸਕੇ। ਸੋਚਿਆ ਕਿ ਅੱਜ ਜ਼ਰੂਰੀ ਹੀ ਨੌਕਰੀ ਤੋਂ ਜਵਾਬ ਮਿਲ ਜਾਵੇਗਾ ਜਾਂ ਕੋਈ ਸਖ਼ਤ ਸਜ਼ਾ ਮਿਲੇਗੀ। ਪਰ ਜਦੋਂ ਹਾਜ਼ਰੀ ਦੇ ਰਜਿਸਟਰ ਵਿੱਚ ਆਪਣੇ ਦਸਤਖ਼ਤ ਵੇਖੇ ਤਾਂ ਸਮਝ ਗਏ ਕਲਗੀਆਂ ਵਾਲੇ ਪਿਤਾ ਨੇ ਆਪ ਉਹਨਾਂ ਦੀ ਜਗ੍ਹਾ ਆ ਕੇ ਉਹਨਾਂ ਦੀ ਪੈਜ ਰੱਖੀ। ਉਸ ਦਿਨ ਤੋਂ ਬਾਅਦ ਇੰਨਾ ਵੈਰਾਗ ਆਇਆ ਕਿ ਜਿਸ ਗੁਰੂ ਨੇ ਮੇਰੀ ਇੰਨੀ ਪੈਜ ਰੱਖੀ, ਹੁਣ ਉਸੇ ਦੀ ਹੀ ਨੌਕਰੀ ਕਰਨੀ। ਫਿਰ ਕੀ ਸੀ, ਨੌਕਰੀ ਛੱਡ ਕੇ ਹਰ ਪ੍ਰਕਾਰ ਦੇ ਝਮੇਲਿਆਂ ਤੋਂ ਆਜ਼ਾਦ ਹੋ ਕੇ ਉੱਥੇ ਹੀ ਗੋਦਾਵਰੀ ਦੇ ਕਿਨਾਰੇ ਇਕਾਂਤ ਵਿੱਚ ਬੰਦਗੀ ਵਿੱਚ ਜੁੜ ਗਏ। 4-4, 5-5 ਦਿਨ ਉੱਥੇ ਇਕਾਂਤ ਵਿੱਚ ਸਮਾਧੀ ਵਿੱਚ ਲੀਨ ਰਹਿਣਾ। ਉੱਥੇ ਨਦੀ ਦੇ ਕਿਨਾਰੇ ਇਕਾਂਤ ਵਿੱਚ ਬੈਠ ਕੇ 1.25 ਲੱਖ ਪਾਠ ਜਪੁਜੀ ਸਾਹਿਬ ਦੇ ਦੋ ਵਾਰੀ ਕੀਤੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਤੱਖ ਦਰਸ਼ਨਾਂ ਦੀ ਪ੍ਰਾਪਤੀ ਵੀ ਹੋਈ। ਭਗਤ ਰਾਮਾਨੰਦ ਜੀ ਦਾ ਵੀ ਰੋਜ਼ ਦਾ ਨੇਮ ਸੀ ਅੰਮ੍ਰਿਤ ਵੇਲੇ ਉੱਠ ਕੇ ਗੰਗਾ 'ਤੇ ਇਸ਼ਨਾਨ ਕਰਨਾ ਤੇ ਇਕਾਂਤ ਵਿੱਚ ਪਰਮੇਸ਼ਰ ਦੇ ਚਰਨਾਂ ਵਿੱਚ ਜੁੜਨਾ। ਸਾਈਂ ਮੀਆਂ ਮੀਰ ਜੀ ਨੇ ਵੀ ਜਿੱਥੇ ਇਕੱਠ ਵਿੱਚ ਨਮਾਜ਼ ਪੜ੍ਹਨੀ, ਉੱਥੇ ਨਾਲ ਹੀ ਇਕਾਂਤ ਵਿੱਚ ਅੱਲਾ ਦੇ ਸਿਮਰਨ ਵਿੱਚ ਜੁੜੇ ਹੋਣ ਦੇ ਦੌਰਾਨ ਜੇ ਕਿਸੇ ਨੇ ਆਪਣੀ ਮੁਸ਼ਕਲ ਦੇ ਹੱਲ ਲਈ ਵੀ ਉਹਨਾਂ ਦਾ ਦਰਵਾਜ਼ਾ ਖੜਕਾਉਣਾ ਤਾਂ ਉਸ ਨੂੰ ਕੁੰਡੀ ਖੋਲ੍ਹ ਕੇ ਕਹਿਣਾ, "ਭਲਿਆ ਲੋਕਾ, ਤੂੰ ਮੇਰਾ ਦਰਵਾਜ਼ਾ ਖੜਕਾ ਰਿਹਾ ਹੈਂ ਤੇ ਮੈਂ ਵੀ ਕਿਸੇ ਦਾ ਦਰਵਾਜ਼ਾ ਖੜਕਾ ਰਿਹਾ ਹਾਂ, ਰੁਕ ਕੇ ਆਵੀਂ।" ਇਹ ਦਾਸ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਕੁਝ ਕੁ ਭਗਤਾਂ ਮਹਾਂਪੁਰਸ਼ਾਂ ਦਾ ਜ਼ਿਕਰ ਇਸ ਲਈ ਲਿਖੇ ਹਨ, ਜਿਨ੍ਹਾਂ ਨੂੰ ਪ੍ਰਾਪਤੀਆਂ ਹੋਈਆਂ ਇਕਾਂਤ ਵਿੱਚ ਬੈਠ ਕੇ ਪਰਮੇਸ਼ਰ ਦਾ ਨਾਮ ਜਪਣ ਦਾ ਸਦਕਾ। ਇਸ ਲਈ ਜੇ ਤੁਸੀਂ ਚਾਹੁੰਦੇ ਹੋ ਪ੍ਰਾਪਤੀ ਤਾਂ ਜ਼ਰੂਰ ਇਕਾਂਤ ਵਿੱਚ ਕੁਝ ਸਮਾਂ ਜੁੜਿਆ ਕਰੋ। ਇੱਥੇ ਇੱਕ ਗੱਲ ਯਾਦ ਰੱਖਿਓ, ਜਿਹੜਾ ਇਕਾਂਤ ਵਿੱਚ ਕੁਝ ਸਮਾਂ ਰੋਜ਼ ਨੇਮ ਨਾਲ ਗੁਰੂ ਦੇ ਲੇਖੇ ਲਾਉਂਦਾ, ਫਿਰ ਇਕਾਂਤ ਵਿੱਚ ਜੁੜਨਾ ਉਹਨਾਂ ਦੀ ਖੁਰਾਕ ਬਣ ਜਾਂਦੀ। ਉਹਨਾਂ ਨੂੰ ਇਕਾਂਤ ਵਿੱਚ ਜੁੜਨ ਦੀ ਭੁੱਖ ਲੱਗਣ ਲੱਗ ਪੈਂਦੀ। ਇੱਥੋਂ ਤੱਕ ਕਿ ਕਿਸੇ ਕਾਰਨ ਵਸ ਉਹਨਾਂ ਦੇ ਇਕਾਂਤ ਹਿੱਲ ਜਾਵੇ ਤਾਂ ਉਹਨਾਂ ਦੇ ਅੰਦਰ ਕਲਪਣਾ ਸ਼ੁਰੂ ਹੋ ਜਾਂਦੀ।
ਬਾਬਾ ਨੰਦ ਸਿੰਘ ਜੀ ਦਾ ਇਤਿਹਾਸ ਪੜ੍ਹੋ। 1000 ਤੋਂ ਵੀ ਵੱਧ ਐਸੀਆਂ ਜਗ੍ਹਾ 'ਤੇ ਰਹਿਣਾ ਪਸੰਦ ਕੀਤਾ ਜਿੱਥੇ ਰੌਲਾ ਰੱਪਾ ਨਾ ਹੋਵੇ। ਜਿੱਥੇ ਅੱਜ ਕੱਲ੍ਹ ਨਾਨਕਸਰ, ਇਹ ਵੀ ਜਗ੍ਹਾ ਪਹਿਲੇ ਬਹੁਤ ਵੀਰਾਨ ਸੀ। ਚਾਰੇ ਪਾਸੇ ਸੱਪਾਂ ਦੀਆਂ ਖੁੱਡਾਂ, ਕੰਡਿਆਂ ਨਾਲ ਜ਼ਮੀਨ ਭਰੀ ਹੋਈ ਸੀ, ਜਿੱਥੇ ਭੂਤਾਂ ਪ੍ਰੇਤਾਂ ਦਾ ਵਾਸਾ ਸੀ। ਲੋਕ ਡਰਦੇ ਇਸ ਥਾਂ ਦੇ ਨੇੜੇ ਨਹੀਂ ਸੀ ਆਉਂਦੇ। ਬਾਬਾ ਜੀ ਨੇ ਹੀ ਸਭ ਵੇਖ ਕੇ ਇੱਥੇ ਡੇਰਾ ਲਾਇਆ ਕਿ ਇੱਥੇ ਸਾਨੂੰ ਪੂਰਨ ਤੌਰ 'ਤੇ ਇਕਾਂਤ ਮਿਲ ਸਕੇਗੀ। ਪਰ ਇੱਕ ਗੱਲ ਯਾਦ ਰੱਖਿਓ, ਜਿੱਥੇ ਗੁੜ ਪਿਆ ਹੋਵੇ, ਮੱਖੀਆਂ ਉੱਥੇ ਪਹੁੰਚ ਹੀ ਜਾਂਦੀਆਂ ਹਨ। ਜਿੱਥੇ ਚਸ਼ਮਾ ਫੁੱਟ ਰਿਹਾ ਹੋਵੇ, ਪਿਆਸ ਨਾਲ ਵਿਆਕੁਲ ਜੀਵ ਹਰ ਹਾਲਤ ਵਿੱਚ ਉੱਥੇ ਪਹੁੰਚ ਹੀ ਜਾਂਦੇ ਆਪਣੀ ਪਿਆਸ ਨੂੰ ਸ਼ਾਂਤ ਕਰਨ ਲਈ। ਠੀਕ ਇਸੇ ਤਰ੍ਹਾਂ ਜਿੱਥੇ ਕਿਧਰੇ ਪੂਰਨ ਮਹਾਂਪੁਰਸ਼ ਬਿਰਾਜਮਾਨ ਹੋਵੇ, ਦੁਖੀ ਲੋਕਾਈ ਉੱਥੇ ਪਹੁੰਚ ਹੀ ਜਾਂਦੀ। ਇਸ ਕਾਰਨ ਬਾਬਾ ਜੀ ਚਾਹੇ ਕਿੰਨੀ ਵੀ ਇਕਾਂਤ ਜਗ੍ਹਾ 'ਤੇ ਜਾਂਦੇ, ਕੁਝ ਸਮੇਂ ਬਾਅਦ ਉਹਨਾਂ ਦੀ ਖੁਸ਼ਬੂ ਦੁਨੀਆ ਨੂੰ ਆਪਣੇ ਵੱਲ ਖਿੱਚ ਹੀ ਲੈ ਜਾਂਦੀ। ਇੱਕ ਗੱਲ ਯਾਦ ਰੱਖਿਓ, ਜਿਹੜਾ ਸੱਚਾ ਸਾਧੂ ਉਹ ਜੇ ਮਿੱਟੀ ਦੇ ਢੇਰ 'ਤੇ ਵੀ ਚੌਂਕੜਾ ਮਾਰ ਲਵੇਗਾ, ਉੱਥੇ ਵੀ ਆਸਣ ਬਣ ਜਾਵੇਗਾ, ਡੇਰਾ ਬਣ ਜਾਵੇਗਾ। ਜਿੱਥੇ ਕਮਾਈ ਹੋਵੇ, ਸੱਚਾਈ ਹੋਵੇ, ਉੱਥੇ ਇਹ ਮਾਮੂਲੀ ਗੱਲ। ਜੰਗਲ ਵਿੱਚ ਮੰਗਲ। ਭਰਿਆ ਮੇਲਾ ਛੱਡਣਾ ਕੋਈ ਸੌਖਾ ਨਹੀਂ, ਪਰ ਇੱਕ ਪੂਰਨ ਮਹਾਂਪੁਰਖ ਲਈ, ਸਤਪੁਰਖ ਲਈ ਇਕਾਂਤ ਇਤਨੀ ਵੱਡੀ ਖੁਰਾਕ ਕਿ ਉਹ ਸਭ ਕੁਝ ਛੱਡ ਕੇ ਇਕਾਂਤ ਦੀ ਭਾਲ ਵਿੱਚ ਨਿਕਲ ਜਾਂਦੇ ਹਨ। ਹਾਈ ਕੋਰਟ ਵਿੱਚ ਇੱਕ ਸੰਤ ਗੁਰਮੇਲ ਸਿੰਘ ਜੀ ਹੋਏ ਹਨ। ਗਲਤੀ। ਰਾਏਕੋਟ ਵਿੱਚ ਇੱਕ ਸੰਤ ਗੁਰਮੇਲ ਸਿੰਘ ਜੀ ਹੋਏ ਹਨ। ਇੱਕ ਵਾਰੀ ਉਹਨਾਂ ਦੇ ਡੇਰੇ ਕਿਸੇ ਕੀਰਤਨੀਏ ਨੇ ਆਸਾ ਦੀ ਵਾਰ ਲਾਈ। ਬੜਾ ਰਸ ਬੱਝਾ। ਉਹਨਾਂ ਦੀ ਆਵਾਜ਼ ਵਿੱਚ ਬੜੀ ਮਿਠਾਸ ਸੀ। ਜਿਸ ਢੰਗ ਨਾਲ ਫਰਮਾਨ ਦਿੱਤੇ, ਕੀਰਤਨ ਕਰਨ ਦੀ ਸ਼ੈਲੀ ਐਸੀ ਕਿ ਬਹੁਤ ਹੀ ਆਨੰਦ ਬਣਿਆ। ਕੀਰਤਨ ਦੀ ਸਮਾਪਤੀ ਤੋਂ ਬਾਅਦ ਆਨੰਦ ਐਸੀ ਕਿ ਬਹੁਤ ਹੀ ਆਨੰਦ ਬਣਿਆ। ਕੀਰਤਨ ਦੀ ਸਮਾਪਤੀ ਤੋਂ ਬਾਅਦ ਆਨੰਦ ਸਾਹਿਬ ਲੱਗਾ ਦੇਗ ਵਰਤਾਉਣ। ਸੰਤ ਗੁਰਮੇਲ ਸਿੰਘ ਜੀ ਆਪਣੇ ਕਮਰੇ ਵਿੱਚ ਆਏ ਤੇ ਆ ਕੇ ਆਪਣੇ ਆਸਣ 'ਤੇ ਬੈਠ ਗਏ। ਕੁਝ ਸਮੇਂ ਬਾਅਦ ਲੰਗਰ ਛਕ ਕੇ ਉਹ ਕੀਰਤਨੀਏ ਮਹਾਂਪੁਰਖਾਂ ਦੇ ਦਰਸ਼ਨ ਕਰਕੇ ਉਹਨਾਂ ਕੋਲ ਵਾਪਸ ਜਾਣ ਦੀ ਇਜਾਜ਼ਤ ਲੈਣ ਆਇਆ। ਜਦੋਂ ਉਸ ਨੇ ਮਹਾਂਪੁਰਸ਼ਾਂ ਨੂੰ ਫਤਿਹ ਬੁਲਾਈ ਤਾਂ ਮਹਾਂਪੁਰਸ਼ ਜਿਹੜਾ ਮੇਨ ਵਿਚਕਾਰਲਾ ਕੀਰਤਨੀਆ ਸੀ, ਉਸ ਨੂੰ ਕਹਿਣ ਲੱਗੇ, "ਗੁਰੂ ਨਾਨਕ ਸਾਹਿਬ ਦੀ ਤੇਰੇ 'ਤੇ ਕਿਰਪਾ, ਕੀਰਤਨ ਸੁਣ ਕੇ ਬਹੁਤ ਹੀ ਰਸ ਆਇਆ, ਬਹੁਤ ਹੀ ਆਨੰਦ ਬਣਿਆ।" ਇੰਨੀ ਗੱਲ ਕਹਿ ਕੇ ਨਾਲ ਹੀ ਆਪਣੀ ਜਗ੍ਹਾ ਤੋਂ ਉੱਠ ਪਏ ਅਤੇ ਉਸ ਨੂੰ ਕਹਿੰਦੇ ਹਨ ਕਿ ਥੋੜ੍ਹਾ ਸਮਾਂ ਇੱਥੇ ਸਾਡੀ ਜਗ੍ਹਾ 'ਤੇ ਬੈਠ, ਅਸੀਂ ਕਿਧਰੇ ਜਾਣਾ ਹੈ ਅਤੇ ਜਦ ਤੱਕ ਅਸੀਂ ਤੈਨੂੰ ਫੋਨ ਨਾ ਕਰੀਏ, ਤੂੰ ਇਸ ਜਗ੍ਹਾ ਤੋਂ ਉੱਠਣਾ ਨਹੀਂ। ਉਸ ਨੂੰ ਆਪਣੀ ਜਗ੍ਹਾ 'ਤੇ ਬਿਠਾ ਕੇ ਮਹਾਂਪੁਰਸ਼ ਆਪ ਆਪਣਾ ਜੋੜਾ ਪਾ ਕੇ ਡੇਰੇ ਤੋਂ ਬਾਹਰ ਨਿਕਲ ਗਏ। ਕੁਝ ਸਮੇਂ ਬਾਅਦ ਉਸ ਨੂੰ PCO ਤੋਂ ਜਾ ਕੇ ਫੋਨ ਕਰਕੇ ਕਹਿੰਦੇ ਹਨ ਕਿ ਜਿੱਥੇ ਤੂੰ ਬੈਠਾ ਹੈ, ਤੇਰੇ ਪਿੱਛੇ ਇੱਕ ਅਲਮਾਰੀ ਹੈ, ਉਸ ਵਿੱਚ ਸਾਰੀਆਂ ਚਾਬੀਆਂ ਹਨ। ਅੱਜ ਤੇ ਸਾਡਾ ਡੇਰਾ ਅਸੀਂ ਤੈਨੂੰ ਸੌਂਪ ਰਹੇ ਹਾਂ। ਇਸ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਅੱਜ ਤੋਂ ਤੇਰੀ ਹੈ, ਕਿਉਂਕਿ ਤੂੰ ਸਾਨੂੰ ਬਹੁਤ ਚੰਗਾ ਲੱਗਾ ਹੈ। ਤੇਰੇ ਕੀਰਤਨ ਵਿੱਚ ਬਹੁਤ ਰਸ। ਇਹ ਡੇਰਾ ਹੁਣ ਤੂੰ ਸੰਭਾਲਣਾ ਹੈ। ਲਿਖਤ ਰੂਪ ਵਿੱਚ ਵੀ ਜੋ ਕਾਰਵਾਈ ਹੈ, ਉਹ ਅਸੀਂ ਤੈਨੂੰ ਕੁਝ ਸਮੇਂ ਤੱਕ ਭਿਜਵਾ ਦੇਵਾਂਗੇ। ਉਹ ਕੀਰਤਨੀਆ ਪੁੱਛਣ ਲੱਗਾ, ਤੁਸੀਂ ਕਿੱਥੇ ਬੋਲ ਰਹੇ ਹੋ? ਤੁਸੀਂ ਆਪ ਕਿੱਥੇ ਜਾ ਰਹੇ ਹੋ ਅਤੇ ਇਹ ਡੇਰਾ ਕਿਉਂ ਛੱਡ ਰਹੇ ਹੋ? ਮਹਾਂਪੁਰਸ਼ਾਂ ਨੇ ਅੱਗੋਂ ਜਵਾਬ ਦਿੱਤਾ ਕਿ ਅਸੀਂ ਇਸ ਡੇਰੇ ਸੰਗਤ ਦੀ ਦਸਵੰਧ ਰੂਪੀ ਮਾਇਆ ਵਿੱਚੋਂ ਬਣਵਾਇਆ ਸੀ। ਇੱਥੋਂ ਸਮਾਪਤ ਕਰਦੇ ਹਾਂ। ਤੋਂ ਕੱਲ੍ਹ ਨੂੰ ਅੱਗੇ ਗਾਂਹ ਸ਼ੁਰੂ ਕਰਾਂਗੇ। ਜੇ ਬੋਲਣ ਵਿੱਚ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਆਪਦੀ ਅਣਜਾਣ ਬੱਚੇ ਜਾਣ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ, ਮਿਹਰਾਂ ਭਰਿਆ ਸਿਰ 'ਤੇ ਹੱਥ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।